ਹਾਂਜੀ, ਦੇਖੋ ਕਿੰਨੀ ਵਧੀਆ ਕੱਚੀਆਂ ਅੰਬੀਆਂ ਦੀ ਸਬਜ਼ੀ ਬਣੀ ਹੈ। ਵੀਡੀਓ ਐਂਡ ਤੱਕ ਦੇਖਿਓ, ਫੇਰ ਹੀ ਤੁਹਾਨੂੰ ਪਤਾ ਲੱਗਣਾ ਇੰਨੀ ਸਵਾਦ ਤੇ ਟੇਸਟੀ ਸਬਜ਼ੀ ਆਪਾਂ ਕਿਵੇਂ ਬਣਾਈ ਆ, ਕੀ ਕੁਝ ਆਪਾਂ ਇਹਦੇ ਵਿੱਚ ਪਾਇਆ ਏ। ਵੀਡੀਓ ਪੂਰੀ ਐਂਡ ਤੱਕ ਦੇਖਿਓ, ਫੇਰ ਹੀ ਤੁਹਾਨੂੰ ਪਤਾ ਲੱਗਣਾ ਸਬਜ਼ੀ ਕਿਵੇਂ ਬਣਦੀ ਕੱਚੀ ਅੰਬੀਆਂ ਦੀ। ਆਜੋ ਆਪਾਂ ਸਟਾਰਟ ਕਰੀਏ ਸਬਜ਼ੀ ਬਣਾਉਣੀ ਹੁਣ। ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਹਾਂ। ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਹੋਈ, ਖਾਣ ਦੇ ਰਿਲੇਟਡ ਹੀ ਆ, ਬਹੁਤ ਹੀ ਵਧੀਆ ਤੇ ਟੇਸਟੀ ਆ। ਗਰਮੀ ਵਿੱਚ ਤਾਂ ਸਪੈਸ਼ਲ ਹੀ ਆ ਹਨਾ ਉਹ। ਤੇ ਉਹ ਹੈਗੀ ਆਪਾਂ ਵੀ ਸਪੈਸ਼ਲ ਅੱਜ ਬਣਾਉਣ ਲੱਗੇ ਅੰਬ ਦੀ ਸਬਜ਼ੀ। ਕੱਚੀਆਂ ਅੰਬੀਆਂ ਹੁਣ ਲੱਗੀਆਂ ਹੋਈਆਂ ਦਰਖਤਾਂ ਨੂੰ, ਉਹਦੀ ਸਬਜ਼ੀ ਬਣਾਉਣ ਲੱਗੇ, ਬਹੁਤ ਹੀ ਟੇਸਟੀ ਬਣਦੀ ਆ। ਆਜੋ ਤੁਹਾਨੂੰ ਬਣਾਈਏ, ਬਣਾ ਕੇ ਦਿਖਾਈਏ ਕਿੱਦਾਂ ਬਣਦੀ ਹੈ ਤੇ ਆਜੋ ਆਪਾਂ ਸਟਾਰਟ ਕਰੀਏ। ਹਾਂਜੀ, ਆਪਾਂ ਸਬਜ਼ੀ ਬਣਾਉਣ ਲਈ ਲਏ ਆ ਕੱਚੇ ਚਾਰ ਅੰਬੀਆਂ, ਦਰਖਤ ਤੇ ਆਪਣੇ ਤੇ ਲੱਗੇ ਹੋਏ ਸੀ, ਬਾਹਰ ਲੱਗਿਆ ਹੋਇਆ ਦਰਖਤ ਆਪਣੇ ਹਨਾ ਖੇਤ ਵਿੱਚ ਕਿਸੇ ਦੇ, ਤੇ ਉੱਥੋਂ ਆਪਾਂ ਲਿਆਂਦੀਆਂ ਸੀ ਚਾਰ ਅੰਬੀਆਂ। ਤੇ ਇਹਨਾਂ ਅੰਬੀਆਂ ਨੂੰ ਆਪਾਂ ਕੀ ਕਰਨਾ, ਧੋ ਲੀਆਂ, ਧੋ ਕੇ ਹੁਣ ਆਪਾਂ ਇਹਨਾਂ ਨੂੰ ਛਿੱਲਣਾ ਤਾਂ ਤੋਂ ਆਹ ਚੀਜ਼ ਸਾਰੀ ਨਾਲ ਫੋਲਕ ਆਪਾਂ ਲਾਹ ਦੇਣਾ। ਹਾਂਜੀ, ਇਸ ਤਾਂ ਆਪਾਂ ਛਿੱਲ ਲਏ, ਹੁਣ ਆਪਾਂ ਇਹਨਾਂ ਚੀਰ ਕੇ ਛੋਟੇ ਛੋਟੇ ਟੁਕੜੇ ਕਰ ਲਏ। ਹਾਂਜੀ, ਆਪਾਂ ਅੰਬੀਆਂ ਚੀਰ ਲਈਆਂ, ਹੁਣ ਆਪਾਂ ਪਾਉਂਦੇ ਤੜਕਾ। ਹਾਂਜੀ, ਆਪਾਂ ਗੈਸ ਔਨ ਕਰਕੇ ਕੜਾਹੀ ਰੱਖਤੀ। ਕੜਾਹੀ ਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਘਿਓ, ਮਾੜਾ ਪਾਣੀ ਸੁੱਕ ਲੈਣ ਦੀਏ। ਬਹੁਤ ਹੀ ਚਟਪਟੀ, ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ ਕੱਚੀ ਅੰਬੀਆਂ ਦੀ। ਤੁਸੀਂ ਇਹਨੂੰ ਮਹੀਨੇ ਬਾਅਦ ਸਟੋਰ ਕਰਕੇ ਵੀ ਰੱਖ ਸਕਦੇ ਹੋ ਹਨਾ। ਚਟਨੀ ਵਾਂਗੂ ਪਰੌਂਠਿਆਂ ਤੇ ਲਾ ਕੇ ਖਾਓ, ਜਿਵੇਂ ਮਰਜ਼ੀ ਖਾਓ, ਸਬਜ਼ੀ ਇੰਨੀ ਟੇਸਟੀ ਬਣਦੀ ਆ, ਬਹੁਤ ਹੀ ਨਜ਼ਾਰਾ ਆ ਜਾਂਦਾ ਖਾਣ ਦਾ। ਪਾਣੀ ਸੁੱਕ ਗਿਆ, ਆਪਾਂ ਇਹਦੇ ਵਿੱਚ ਪਾਵਾਂਗੇ ਘਿਓ। ਘਿਓ ਆਪਾਂ ਗਰਮ ਹੋਣ ਦੇਣ ਦੀਏ, ਘਿਓ ਗਰਮ ਹੋ ਜੇ। ਘਿਓ ਗਰਮ ਹੋ ਚੁੱਕਿਆ, ਕੜਕ ਕੜਕ ਹੋ ਚੁੱਕੀ ਆ। ਹੁਣ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਸੌਂਫ, ਥੋੜ੍ਹੀ ਸੌਂਫ ਪਾਈ ਹੈ, ਥੋੜ੍ਹੀ ਜਿਹੀ ਆਪਾਂ ਪਾਵਾਂਗੇ ਕਲੌਂਜੀ। ਕਲੌਂਜੀ ਤੁਸੀਂ ਦੇਖ ਸਕਦੇ, ਥੋੜ੍ਹੀ ਜਿਹੀ ਪਾਉਣੀ ਹੈ ਕਲੌਂਜੀ ਤੇ ਥੋੜ੍ਹਾ ਜਿਹਾ ਪਾਉਣਾ ਜੀਰਾ। ਸਵਾਰ ਕੇ ਪਹਿਲਾਂ ਭੁੰਨ ਲਾਂਗੇ ਇਸ ਚੀਜ਼ ਨੂੰ।
ਸਾਬਤ ਧਨੀਆ, ਸਾਬਤ ਧਨੀਆ ਇਹ ਪਾਉਣਾ ਥੋੜ੍ਹਾ ਜਿਹਾ। ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ। ਇਹ ਆਪਣਾ ਭੁੱਜ ਚੁੱਕਿਆ ਤੇ ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਪਿਆਜ਼ ਤੇ ਲਸਣ, ਦੋਨੇ ਚੀਜ਼ਾਂ ਮਿਕਸ ਆ, ਲਸਣ ਤੇ ਪਿਆਜ਼ ਇਕੱਠੇ ਹੀ ਇਹਦੇ ਵਿੱਚ। ਆਪਾਂ ਇਹਨੂੰ ਭੁੰਨ ਲਾਂਗੇ। ਹਾਂਜੀ, ਤੜਕਾ ਆਪਣਾ ਭੁੱਜ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨੂਣ ਸਵਾਦ ਅਨੁਸਾਰ, ਜਿੰਨਾ ਤੁਸੀਂ ਖਾਣਾ ਚਾਹੋ, ਹਲਦੀ ਤੇ ਲਾਲ ਮਿਰਚ। ਆਪਾਂ ਚੀਜ਼ਾਂ ਨੂੰ ਮਿਕਸ ਕਰ ਦਾਂਗੇ। ਇਹਦੇ ਵਿੱਚ ਹੀ ਆਪਾਂ ਕੱਚੀਆਂ ਅੰਬੀਆਂ ਉਹ ਮਿਕਸ ਕਰ ਦਾਂਗੇ ਜਿਹੜੀਆਂ ਆਪਾਂ ਕੱਟੀਆਂ ਸੀ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ 2 ਮਿੰਟ ਇਦਾਂ। ਹੁਣ ਆਪਾਂ ਇਸ ਵਿੱਚ ਪਾਵਾਂਗੇ ਪਾਣੀ। ਆਪਾਂ 5 ਮਿੰਟ ਇਹਨੂੰ ਪਕਾ ਲਿਆ, ਫਿਰ ਇਹਦੇ ਵਿੱਚ ਇੱਕ ਚੀਜ਼ ਹੋਰ ਪਾਉਣੀ ਆ। ਹਾਂਜੀ, 5 ਤੋਂ 7 ਮਿੰਟ ਹੋ ਚੁੱਕੇ ਆ। ਦੇਖਿਓ ਸਬਜ਼ੀ ਰਿੱਝੀ ਜਾਂਦੀ ਆ। ਆਪਾਂ ਹੁਣ ਉਹਦੇ ਵਿੱਚ ਜਿਹੜੀ ਚੀਜ਼ ਪਾਉਣੀ ਉਹ ਤੁਹਾਨੂੰ ਦਿਖਾਉਂਦੇ ਆ। ਆਪਾਂ ਇਹਦੇ ਵਿੱਚ ਪਾਉਣੀ ਆ ਸ਼ੱਕਰ। ਜੇ ਤੁਹਾਡੇ ਕੋਲ ਗੁੜ ਹੈਗਾ ਗੁੜ ਪਾ ਦਿਓ, ਖੰਡ ਹੈ ਖੰਡ ਪਾ ਦਿਓ, ਅਸੀਂ ਸ਼ੱਕਰ ਹੀ ਜ਼ਿਆਦਾ ਯੂਜ਼ ਕਰਦੇ, ਥੋੜ੍ਹੀ ਜਿਹੀ ਪਾਉਣੀ ਸ਼ੱਕਰ। ਤੇ ਹੁਣ ਆਪਾਂ ਇਹਨੂੰ ਸਵਾਰ ਕੇ ਪਕਾਵਾਂਗੇ। ਸ਼ੱਕਰ ਦਿੱਤੀ ਪਾ, ਹੁਣ ਆਪਾਂ ਇਹਨੂੰ ਪਕਾਵਾਂਗੇ ਘੱਟੋ ਘੱਟ 15 ਤੋਂ 20 ਮਿੰਟ ਸਲੋ ਫਲੇਮ ਗੈਸ ਤੇ। ਜੀ, 10 ਤੋਂ 15 ਮਿੰਟ ਹੋ ਚੁੱਕੀ, ਆਪਾਂ ਦੇਖੀਏ ਹੁਣ ਸਬਜ਼ੀ। ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਹੈ। ਭਾਵੇਂ ਚਟਨੀ ਵਾਂਗੂ ਖਾਓ ਤੁਸੀਂ, ਪਰੌਂਠਿਆਂ ਤੇ ਰੱਖ ਕੇ ਇੱਕ ਵਾਰੀ ਬਣਾ ਕੇ ਮਹੀਨਾ ਭਰ ਫਰਿੱਜ 'ਚ ਸਟੋਰ ਕਰਕੇ ਰੱਖ ਸਕਦੇ ਹੋ। ਦੇਖੋ ਕਿੰਨਾ ਵਧੀਆ, ਕਿੰਨੀ ਵਧੀਆ ਸਬਜ਼ੀ ਬਣੀ ਆ। ਹੁਣ ਆਪਾਂ ਕਰਦੇ ਗੈਸ ਬੰਦ। ਹਾਂਜੀ, ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਟੈਕਸਚਰ ਹੈ, ਕਿੰਨੀ ਵਧੀਆ, ਮੂੰਹ 'ਚ ਪਾਣੀ ਆਈ ਜਾਂਦਾ, ਜੀ ਕਰਦਾ ਹੁਣੇ ਖਾ ਲਾਂ।
ਹਾਂਜੀ, ਇਸ ਤਰੀਕੇ ਨਾਲ ਤੁਸੀਂ ਕੱਚੀਆਂ ਅੰਬੀਆਂ ਦੀ ਸਬਜ਼ੀ ਬਣਾ ਕੇ ਰੱਖ ਸਕਦੇ ਹੋ। ਇੱਕ ਵਾਰ ਤੁਸੀਂ ਸਬਜ਼ੀ ਬਣਾ ਲਓ, ਮਹੀਨਾ ਭਰ ਤੁਸੀਂ ਫਰਿੱਜ 'ਚ ਸਟੋਰ ਕਰਕੇ ਰੱਖ ਲਓ, ਬਿਲਕੁਲ ਵੀ ਖਰਾਬ ਨਹੀਂ ਹੋਊਗੀ। ਚਟਨੀ ਵਾਂਗੂ ਖਾ ਲਓ, ਪਰੌਂਠਿਆਂ ਉੱਤੇ ਰੱਖ ਕੇ ਸਬਜ਼ੀ ਤੌਰ ਤੇ ਖਾ ਲਓ, ਬਿਲਕੁਲ ਵੀ ਖਰਾਬ ਨਹੀਂ ਹੋਊਗੀ ਫਰਿੱਜ ਤਾਂ, ਕਿਉਂਕਿ ਗਰਮੀ ਵਿੱਚ ਚੱਲਦੀ ਰਹਿੰਦੀ ਹੈ। ਹੁਣ ਤਾਂ ਅੰਬੀਆਂ ਦਾ ਸੀਜ਼ਨ ਆ, ਹੁਣ ਤਾਂ ਵਾਧੂ ਅੰਬੀਆਂ ਦਰਖਤਾਂ ਨੂੰ ਵੀ ਲੱਗੀਆਂ ਤੇ ਬਾਜ਼ਾਰ ਵਿੱਚ ਵੀ ਆਈਆਂ ਹੋਈਆਂ। ਤੇ ਤੁਸੀਂ ਬਣਾ ਕੇ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਬਾਕੀ ਸਾਰੇ ਵੀਰ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੀਆਂ ਸਾਡੇ ਵੀਡੀਓ ਵੇਖਦੇ ਉਹਨਾਂ ਤੇ ਕਮੈਂਟ ਕਰਦੇ ਆ, ਬਹੁਤ ਬਹੁਤ ਧੰਨਵਾਦ। ਚਲੋ ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.